ਹਾਂਜੀ, ਕਿਵੇਂ ਹੋ ਸਾਰੇ ਜਾਣੇ? I hope so ਤੁਸੀਂ ਸਾਰੇ ਵਧੀਆ ਹੋਵੋਗੇ ਤੇ ਵੀਡੀਓ ਦੇ ਟਾਈਟਲ 'ਚ ਤੇ ਥੰਬਨੇਲ 'ਚ ਦੇਖ ਕੇ ਤੁਸੀਂ ਸਮਝ ਗਏ ਹੋਵੋਗੇ, ਅੱਜ ਆਪਾਂ ਚੱਲੇ ਆਂ ਪਟਿਆਲੇ ਕਿਉਂਕਿ ਹੈੱਡ ਆਫਿਸ 'ਚ ਆਪਣਾ ਧਰਨਾ। ਤੇ ਚੱਲਦੇ ਆਂ ਅੱਗੇ ਧਰਨੇ 'ਚ, ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ ਕੀ ਬਣਦਾ ਫਿਰ। ਲਓ ਜੀ, ਆਪਾਂ ਪਹੁੰਚ ਗਏ ਸੀਗੇ ਪਟਿਆਲੇ ਤੇ ਹੁਣ ਦੇਖਦੇ ਆਂ ਅੱਗੇ ਜਾ ਕੇ ਕੀ ਬਣਦਾ, ਦਿਖਾਉਂਦੇ ਆ ਤੁਹਾਨੂੰ। ਮੁਰਦਾਬਾਦ, ਮੁਰਦਾਬਾਦ।
ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਨਵੇਂ ਵਰਕਰ ਦੇ ਰੱਦ ਕਰੋ, ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ, ਵਾਰੇ ਲੱਭੇ ਬੰਦ ਕਰੋ। ਠੇਕਿਆਂ ਦੇ ਕੇ ਭੱਜਣ ਵਾਲੀ ਸਰਕਾਰ ਮੁਰਦਾਬਾਦ, ਸਾਡਾ ਏਕਾ ਜ਼ਿੰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਆਪ ਪੀੜਤ ਪਰਿਵਾਰਾਂ ਨੂੰ ਮੁਆਵਜ਼ੇ ਦਾ ਪ੍ਰਬੰਧ ਕਰੋ, ਮੰਗੀਆਂ ਮੰਗਾਂ ਲਾਗੂ ਕਰੋ, ਨਵਾਂ ਵਰਕ ਆਰਡਰ ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਏਕਾ ਜ਼ਿੰਦਾਬਾਦ,
ਜਿੰਦਾਬਾਦ।
ਨਹੀਂ ਕਰਦੇ ਤੇਰੀ ਕੁਰਸੀ ਤੋਂ,
ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ, ਪੂਰੇ ਕਰੋ, ਪੂਰੇ ਕਰੋ। ਜਿੰਦਾਬਾਦ, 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 ਜਿੰਦਾਬਾਦ। ਹਮੇ ਹਮੇ ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਰੋ, ਪ੍ਰਬੰਧ ਕਰੋ, ਪੂਰੇ ਕਰੋ, ਪੂਰੇ ਕਰੋ।
ਇਹ ਬਦਲਦੇ ਨੇ, ਇਹਦਾ ਨੁਕਸਾਨ ਕਿਹਦਾ? ਤੁਹਾਡਾ। ਇਹ ਫੇਰ ਜਾਂ ਟਿਕਟ ਨੂੰ ਪਤਾ ਲੱਗਦਾ ਵੀ ਭਾਈ ਤਿੰਨ ਸਾਲਾਂ 'ਚ ਧੁੱਕੀ ਨਿਕਲ ਗਈ ਆ। ਸੀਐਮ ਸਾਹਿਬ ਨੇ ਜਿਹੜੀ ਮਿੱਠੀ ਗੋਲੀ ਦਿੱਤੀ ਸੀ, ਉਹ ਮਿੱਠੀ ਗੋਲੀ ਅਸੀਂ ਦਿੱਤੀ, ਅਸੀਂ ਦਿੱਤੀ। ਆ ਤਿੰਨ ਸਾਲ ਹੋ ਗਏ ਚੱਲਦੇ, ਹੁਣ ਤਾਂ ਜੜ੍ਹਾਂ ਵੀ ਟੁੱਟਣ ਲੱਗੀਆਂ। ਪਰ ਸੀਐਮ ਸਾਹਿਬ, ਤੁਹਾਡਾ ਵਾਅਦਾ ਨਹੀਂ।
ਅੱਜ ਸਤਾਰਾਂ ਤੋਂ ਲੈ ਕੇ ਵੀਹ ਤੱਕ ਹੋ ਗਈ। ਅੱਜ ਆਪਾਂ ਸਾਰੇ ਸਾਥੀਆਂ ਨੂੰ ਬੈਠਿਆਂ ਨੂੰ ਤੇ ਪਰਿਵਾਰਾਂ ਨੂੰ, ਪਰ ਜਿਹੜੀ ਇੱਥੇ ਦੀ ਸਰਕਾਰ ਆ, ਬਿਜਲੀ ਬੋਰਡ ਦੀ ਮੈਨੇਜਮੈਂਟ ਕੋਈ ਹੱਲ ਵਾਸਤੇ ਅੱਗੇ ਨਹੀਂ ਆ ਰਹੀ। ਇਹ ਤੁਸੀਂ ਦੇਖ ਲਿਆ ਵੀ ਜਿਹੜੀ ਨਵੀਂ ਬਣੀ ਸਰਕਾਰ ਆ, ਉਹਦੇ ਇਹੋ ਜਿਹੇ ਕਾਰਨਾਮੇ ਆ ਵੀ ਐਨੇ ਘਰ ਇਹ ਸੜਕ ਤੇ ਠੰਡਾਂ ਦੇ ਵਿੱਚ ਰੁਲ ਰਹੇ ਆ, ਪਰ ਇੱਥੇ ਦੀ ਮੈਨੇਜਮੈਂਟ ਤੇ ਸਰਕਾਰ ਨੂੰ ਕੋਈ ਅਸਰ ਨਹੀਂ ਪੈ ਰਿਹਾ। ਪਰ ਅਸੀਂ ਵੀ ਪੱਕੇ ਪ੍ਰਣ ਕਰਕੇ ਪੱਕੇ ਪੈਰੀਂ ਬੈਠੇ ਆ ਤੇ ਜਦੋਂ ਤੱਕ ਸਾਡੇ ਕਿਸੇ ਪਾਸੇ ਹੱਲ ਨਹੀਂ ਹੁੰਦਾ, ਸਾਡੀ ਤਨਖਾਹ ਦਾ ਵਾਧਾ ਮਹਿਕਮੇ ਵਿੱਚ।
ਜਾਇਜ਼ਾ ਸਾਡੀ ਮੰਗ ਜਾਇਜ਼ਾ, ਸਾਡੀਆਂ ਮਾਵਾਂ ਦੇ ਪੁੱਤ ਬਿਜਲੀ ਦਾ ਮਰ ਕੇ ਹਟਾਂਗੇ। ਇਸ ਕਰਕੇ ਬੇਨਤੀ ਆ ਸਾਰੇ ਸਾਥੀਆਂ ਨੂੰ ਕਿ ਡਟ ਕੇ ਜੋ ਤੁਸੀਂ ਅੱਜ ਸੰਘਰਸ਼ ਦਾ ਕਦਮ ਪੁੱਟਿਆ, ਇਸ ਲਈ ਤੁਸੀਂ ਭਲਾਈ ਦੇ ਪਾਤਰ ਹੋ, ਕਿਉਂਕਿ ਇੱਕ ਗੱਲ ਤੁਹਾਨੂੰ ਯਾਦ ਹੋਣੀ ਚਾਹੀਦੀ ਆ, ਭੁੱਲਣਾ ਨਹੀਂ ਚਾਹੀਦਾ। ਮੈਨੇਜਮੈਂਟ ਤੇ ਸਰਕਾਰ ਦਾ ਰਵੱਈਆ ਵੀ ਸ਼ਾਇਦ ਇਹ ਏਦਾਂ ਉੱਠ ਕੇ ਚਲੇ ਜਾਣਗੇ, ਇਹ ਮਤਲਬ ਸ਼ਾਂਤਮਈ ਅਸੀਂ ਲੜ ਰਹੇ ਆ, ਕਿਉਂਕਿ ਸਾਨੂੰ ਇਹ ਗੱਲ ਪਤਾ ਹੈ ਜਦੋਂ ਘੋੜੀ ਘੋਲ ਲੜਿਆ ਜਾਂਦਾ ਤਾਂ ਉਹ ਜਾਬਤੇ ਦੇ ਵਿੱਚ ਰਹਿ ਕੇ ਲੜਿਆ ਜਾਂਦਾ। ਤੇ ਜਿਹੜੇ ਜਿਹੜੇ ਬਾਰਡਰ ਤੇ ਘੋਲ ਲੜਿਆ ਉਹਨੂੰ ਵੀ ਸਮਾਂ ਲੱਗਿਆ। ਅੱਜ ਤੁਸੀਂ ਲੜ ਰਹੇ ਹੋ, ਅੱਜ ਤੁਸੀਂ ਅਸੀਂ ਆਵਾਜ਼ ਮਾਰੀ ਵੀ ਆਪਾਂ ਨੇ ਵੱਡਾ ਇਕੱਠ ਕਰਨਾ, ਤੁਸੀਂ ਸਾਰੇ ਉਸ ਆਵਾਜ਼ ਨੂੰ ਬੁਲੰਦ ਕੀਤਾ। ਇਸ ਕਰਕੇ ਭਰਾਵੋ, ਜਿਸ ਦਿਨ ਆਹ ਸੋਚ ਲਿਆ ਵੀ ਤੜਕੇ ਸਵੇਰ ਤੋਂ ਹੈੱਡ ਆਫਿਸ ਖੁੱਲ੍ਹਣ ਨਹੀਂ ਦੇਣਾ, ਫਿਰ ਫੈਸਲਾ ਉਹ ਵੀ ਹੋਊਗਾ, ਤੜਕੇ ਤੋਂ ਹੈੱਡ ਆਫਿਸ ਵੀ ਨਹੀਂ ਖੁੱਲੂਗਾ। ਇਸ ਕਰਕੇ ਸਾਰੇ ਸਾਥੀ ਨੂੰ ਬੇਨਤੀ ਆ, ਡਟ ਕੇ ਰਹੋ, ਆਪਾਂ ਲਾਜ਼ਮੀ ਜਿੱਤਾਂਗੇ। ਸਾਡੇ ਹਾਕਮ ਨੂੰ ਭੁਲੇਖਾ ਹੈ ਵੀ ਇਹ ਇੱਦਾਂ ਹੀ ਤੁਰ ਜਾਣਗੇ ਜਾਂ ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਕੇ, ਅਸੀਂ ਇਹ ਵੀ ਕਹਿੰਦੇ ਜੇ ਤੁਹਾਡਾ ਜੇਲ੍ਹਾਂ 'ਚ ਬੰਦ ਕਰਕੇ ਸਰਦਾ ਤਾਂ ਸਾਰ ਲਿਓ।